ਜਦੋਂ ਮੈਂ ਜੇਲ੍ਹ ਦੇ ਵਿੱਚ ਵੀ ਗਿਆ, ਮੇਰੇ ਮਨ ਦੇ ਵਿੱਚ ਹਮੇਸ਼ਾ ਇਹ ਗੱਲ ਮੈਨੂੰ ਕਚੋਟਦੀ ਰਹੀ ਵੀ ਉਸਤਾਦ ਜੀ ਨੇ ਮੈਨੂੰ ਮਿਹਣਾ ਦਿੱਤਾ ਸੀ, ਇੱਥੇ ਮੇਰੇ ਕੋਲ ਸਮਾਂ ਹੈ ਤਾਂ ਪ੍ਰੋਫੈਸਰ ਬਣਨ ਦੀ ਕੋਸ਼ਿਸ਼ ਮੈਂ ਇੱਥੇ ਰਹਿ ਕੇ ਵੀ ਕਰ ਸਕਦਾ। ਪਤਾ ਮੈਨੇ ਉਹਦੇ ਰਸਤੇ ਪਤਾ ਕੀਤੇ ਵੀ ਮੈਂ ਪ੍ਰੋਫੈਸਰ ਬਣਨ ਲਈ ਮੈਨੂੰ ਕੀ ਕੀ ਕਰਨਾ ਪਊ, ਪਹਿਲਾਂ ਬੀਏ ਕਰਨੀ ਪਊ, ਐਮਏ ਕਰਨੀ ਪਊ, ਕਿਹੜਾ ਵਿਸ਼ਾ ਮੈਂ ਚੁਣਦਾ ਆਪਣੇ ਲਈ, ਉਹ ਸਾਰਾ। ਇੰਨੇ 'ਚ ਕੀ ਹੋਇਆ, ਪਹਿਲੇ ਦਿਨ ਮੁਲਾਕਾਤ ਤੇ ਮੇਰੀ ਸ਼ਾਮ ਨੂੰ ਜਿਹੜੀ ਮੇਰੀ ਪ੍ਰੇਮਿਕਾ ਰਿਤੂ ਉਹ ਆਈ, ਉਹਨੇ ਮੈਨੂੰ ਵੀ ਉਹਨੇ ਵੀ ਇਹੀ ਗੱਲ ਕਹੀ। ਉਹਨੇ ਕਿਹਾ ਦੇਖੋ, ਇਸ ਦੁਨੀਆ ਦੇ ਵਿੱਚ ਸਾਰੀ ਦੁਨੀਆ ਜਨਮ ਲੈਂਦੀ ਹੈ ਤੇ ਰੋਟੀ ਖਾਂਦੀ ਹੈ, ਵਿਆਹ ਕਰਾਂਦੀ ਹੈ, ਬੱਚੇ ਪੈਦਾ ਕਰਦੀ ਹੈ, ਮਰ ਜਾਂਦੀ ਹੈ, ਸਾਰੇ ਸੰਸਾਰ ਹੀ ਇਦਾਂ ਕਰਦਾ। ਤਾਂ ਕੋਈ ਜ਼ਰੂਰੀ ਨਹੀਂ ਹੁੰਦਾ, ਕਿਸੇ ਕਿਸੇ ਬੰਦੇ ਨੂੰ ਪ੍ਰਮਾਤਮਾ ਨੇ ਕੋਈ ਵੱਡਾ ਮਕਸਦ ਦਿੱਤਾ ਹੁੰਦਾ। ਤਾਂ ਹੋ ਸਕਦਾ ਵੀ ਤੁਹਾਨੂੰ ਕੋਈ ਵੱਡੇ ਮਕਸਦ ਹਿੱਤ ਪ੍ਰਮਾਤਮਾ ਨੇ ਇਦਾਂ ਤੁਹਾਡੇ ਨਾਲ ਕਰਵਾਈ ਹੋਵੇ, ਤਾਂ ਤੁਹਾਨੂੰ ਜਿਹੜਾ ਹੈਗਾ ਇਹ ਆਪਣੇ ਆਪ ਨੂੰ ਕਿਸੇ ਵੱਡੇ ਮਕਸਦ ਆਪਦਾ ਬਣਾ ਕੇ ਉਸ ਰਸਤੇ ਤੇ ਚੱਲਣਾ ਚਾਹੀਦਾ। ਉਹਦੀ ਗੱਲ ਮੇਰੇ ਬਿਲਕੁਲ ਖਾਨੇ 'ਚ ਬੈਠੀ।